ਇਹ ਸਾਡਾ ਪ੍ਰੋਗਰਾਮ ਸਿਰਜਣਾ ਕੇਂਦਰ kapurthala ਰਜਿਸਟਰਡ ਦੀ ਬਾਡੀ ਸਾਡੀ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਉਹਦਾ ਇਸ ਵੇਲੇ ਜਿਹੜੀ ਮੌਜੂਦਾ ਸੇਵਾ ਬਤੌਰ ਪ੍ਰਧਾਨ ਲੱਗੀ ਹੈ, ਮੈਨੂੰ ਤੁਹਾਡੇ ਸ਼ਾਇਰ ਕੰਵਰ ਇਕਬਾਲ ਸਿੰਘ ਨੂੰ ਲੱਗੀ ਹੈ ਤੇ ਮੇਰੇ ਨਾਲ ਸਾਡੇ ਸੀਨੀਅਰ ਆਸ਼ੂ ਕੁਮਰਾ ਜੀ ਖੜੇ ਨੇ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇੱਕ ਤੇ ਅਸੀਂ ਵਿਸ਼ੇਸ਼ ਤੌਰ ਤੇ ਡਾਕਟਰ ਸੁਰਜੀਤ ਪਾਤਰ, ਜਿਹੜੇ ਕਿ ਕਪੂਰਥਲੇ ਦੇ ਲਾਗੇ ਪਿੰਡ ਪੱਤੜ ਕਲਾਂ ਦੇ ਜੰਮਪਲ ਹਨ ਤੇ ਨਾਲ ਹੀ ਉਹ ਸਰਕਾਰੀ ਕਾਲਜ kapurthala ਪੜ੍ਹੇ ਨੇ ਔਰ ਉਹਨਾਂ ਨੇ ਬਹੁਤ ਬੁਲੰਦੀ ਹਾਸਲ ਕੀਤੀ ਪੰਜਾਬੀ ਸਾਹਿਤ ਵਿੱਚ। ਪਦਮ ਸ਼੍ਰੀ ਅਹ, ਦਾ ਸਨਮਾਨ ਵੀ ਉਹਨਾਂ ਨੂੰ ਪ੍ਰਾਪਤ ਹੋਇਆ। ਔਰ ਪਿਛਲੇ ਦਿਨੀ ਉਹ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਗਏ, ਤੇ ਅਸੀਂ ਸੋਚਿਆ ਕਿ ਉਹਨਾਂ ਦੀ ਯਾਦ ਵਿੱਚ ਇੱਕ ਕਵੀ ਦਰਬਾਰ ਅਸੀਂ ਕਰਵਾਈਏ। ਅੱਜ ਅਸੀਂ ਉਹ ਸਿਰਜਣਾ ਕੇਂਦਰ ਦੇ ਵਿਹੜੇ 'ਚ ਕਵੀ ਦਰਬਾਰ ਉਲੀਕਿਆ ਔਰ ਉਸ ਕਵੀ ਦਰਬਾਰ ਦੇ ਨਾਲ ਨਾਲ ਡਾਕਟਰ ਗੁਰਬਖਸ਼ ਭੰਡਾਲ, ਜਿਹੜੇ ਕਿ ਕਪੂਰਥਲੇ ਦੇ ਜੰਮਪਲ ਨੇ, ਪਿੰਡ ਭੰਡਾਲ ਦੋਨਾਂ ਦੇ, ਭੰਡਾਲ ਬੇਟ ਦੇ, ਔਰ ਉਹਨਾਂ ਨੇ ਪੂਰੀ ਜਿਹੜੀ ਆਪਣੀ ਉਮਰ ਹੈ ਕਪੂਰਥਲੇ ਕਾਲਜ ਦੇ ਵਿੱਚ ਸੇਵਾ ਨਿਭਾਈ ਬਤੌਰ ਪ੍ਰੋਫੈਸਰ। ਉਸ ਤੋਂ ਬਾਅਦ ਉਹ ਬੱਚਿਆਂ ਕੋਲ ਕਦੇ ਅਮਰੀਕਾ, ਕਦੇ ਕੈਨੇਡਾ ਕੈਨੇਡਾ ਚਲੇ ਗਏ। ਅੱਜ ਕੱਲ੍ਹ ਅਮਰੀਕਾ ਯੂਨੀਵਰਸਿਟੀ ਵਿੱਚ ਉਹ ਪ੍ਰੋਫੈਸਰ ਨੇ ਔਰ ਵੀਹ ਕਿਤਾਬਾਂ ਤੋਂ ਵੱਧ ਕਿਤਾਬਾਂ ਲਿਖੀਆਂ ਨੇ ਉਹਨਾਂ ਨੇ ਪੰਜਾਬੀ ਸਾਹਿਤ ਦੀਆਂ ਵੱਖ-ਵੱਖ ਵੰਨਗੀਆਂ। ਉਹ ਭੰਡਾਲ ਸਾਹਿਬ ਕੁਦਰਤੀ ਸਾਡੇ ਸ਼ਹਿਰ ਕਪੂਰਥਲੇ ਆਪਣੇ ਪਰਿਵਾਰ ਵਿੱਚ ਮਿਲਣ ਆਏ ਸਨ। ਅਸੀਂ ਸਬੱਬ ਨਾਲ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਦਾ ਇੱਕ ਰੂਬਰੂ ਸਮਾਗਮ ਅਸੀਂ ਲਿਖਿਆ ਇਸੇ ਕਵੀ ਦਰਬਾਰ ਦੇ ਨਾਲ ਹੀ। ਪਹਿਲਾਂ ਕਵੀ ਦਰਬਾਰ ਹੋ ਰਿਹਾ, ਫਿਰ ਰੂਬਰੂ ਕਰਾਵਾਂਗੇ। ਭੰਡਾਲ ਸਾਹਿਬ ਆਪਣੇ ਬਾਰੇ ਦੱਸਣਗੇ ਕਿ ਮੇਰਾ ਜਨਮ ਕਿੱਥੇ ਹੋਇਆ, ਮੈਂ ਕਦੋਂ ਲਿਖਣਾ ਸ਼ੁਰੂ ਕੀਤਾ, ਕਿੰਨੀਆਂ ਕਿਤਾਬਾਂ ਲਿਖੀਆਂ, ਕਿੱਥੇ ਕਿੱਥੇ ਮੈਂ ਬੱਚਿਆਂ ਨੂੰ ਤਾਲੀਮ ਦਿੱਤੀ। ਭੰਡਾਲ ਸਾਹਿਬ ਦਾ ਰੂਬਰੂ ਹੋਏਗਾ। ਔਰ ਸਾਡੇ ਵਿੱਚ ਘੱਟ ਤੋਂ ਘੱਟ ਇਸ ਵੇਲੇ ਅਹ, ਜਿਹੜੀ ਹਾਜ਼ਰੀ ਹੈ ਉਹ ਅਹ, ਜ਼ਿਲ੍ਹਾ kapurthala ਦੇ ਕਾਫੀ ਲੇਖਕ ਸਾਡੇ ਵਿੱਚ ਸ਼ਾਮਲ ਨੇ। ਔਰ ਮੈਂ ਅਹ, ਬਤੌਰ ਪ੍ਰਧਾਨ ਤੁਹਾਡਾ ਕੰਵਰ ਇਕਬਾਲ ਸਿੰਘ ਇਹ ਸਮੁੱਚੇ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਤੇ ਆਪਣੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਅਹ, ਸਫਲ ਬਣਾਉਣ ਵਿੱਚ ਮੇਰੀ ਮਦਦ ਕੀਤੀ। ਮਿਹਰਬਾਨੀ।